ਧਰਮ ਹੇਤ ਸੀਸ ਦਿੱਤੇ। ਸਿੱਖੀ ਧਰਮ ਹੇਤ ਸੀਸ ਦੇਣ ਦਾ ਮਾਰਗ ਹੈ। ਤਨ ਅਤੇ ਮਨ ਕੱਟ ਕੱਟ ਕੇ ਗੁਰੂ ਅਰਪਣ ਹੋਣ ਦਾ ਰਾਹ ਹੈ। ਸੱਚ ਧਰਮ ਦੀ ਖਾਤਰ ਮਰਨ ਕਬੂਲ ਕਰਨਾ, ਸ਼ਹੀਦ ਹੋਣਾ ਧਰਮ ਦੀ ਸਭ ਤੋਂ ਉੱਚੀ ਕਰਾਮਾਤ ਹੈ। ਸਿੱਖੀ ਅਨੁਸਾਰ ਸ਼ਹੀਦ ਉਹ ਸਚਿਆਰ ਪੁਰਖ ਹੁੰਦਾ ਹੈ ਜੋ ਬੇਖੌਫ ਹੋ ਕੇ ਸਿਰਫ ਤੇ ਸਿਰਫ ਆਪਣਾ ਸੀਸ ਧਰਮ ਵਾਸਤੇ ਕੁਰਬਾਨ ਕਰ ਦੇਵੇ। ਮੌਤ ਤੋਂ ਨਿਰਭੈਤਾ ਨਾਲ ਹੀ ਸਿੱਖੀ ਦਾ ਸ਼ਹੀਦੀ ਮਾਰਗ ਆਰੰਭ ਹੁੰਦਾ ਹੈ। ਸਿੱਖ ਇਤਿਹਾਸ ਵਿੱਚ ਸ਼ਹੀਦੀਆਂ ਦੀ ਪਰੰਪਰਾ ਸ਼ਹੀਦਾਂ ਦੇ ਸਿਰਤਾਜ ਗੁਰੂ ਅਰਜਨ ਦੇਵ ਜੀ ਦੀ ਬੇਮਿਸਾਲ ਕੁਰਬਾਨੀ ਨਾਲ ਆਰੰਭ ਹੁੰਦੀ ਹੈ। ਹਿੰਦ ਦੀ ਚਾਦਰ ਸਤਿਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਵੀ ਭਾਰਤ ਦੇ ਇਤਿਹਾਸ ਦੀ ਵਿਲੱਖਣ ਦਾਸਤਾਂ ਹੈ। ਸੰਸਾਰ ਵਿੱਚ ਕੋਈ ਐਸੀ ਸ਼ਹਾਦਤ ਨਹੀਂ ਜਿਸ ਵਿੱਚ ਕਿਸੇ ਧਰਮ ਦੇ ਪੈਗੰਬਰ ਨੇ ਉਹਨਾਂ ਵਿਸ਼ਵਾਸਾਂ ਦੀ ਖਾਤਰ ਸ਼ਹੀਦੀ ਦਿੱਤੀ ਹੋਵੇ ਜਿਸ ਵਿੱਚ ਉਸ ਦਾ ਆਪਣਾ ਵਿਸ਼ਵਾਸ ਨਹੀਂ ਸੀ। ਸਤਿਗੁਰੂਆਂ ਦੀ ਇਹਨਾਂ ਸ਼ਹੀਦੀਆਂ ਨੇ ਸ਼ਹੀਦੀ ਦੀ ਵਿਲੱਖਣ ਸਿਖਰਾਂ ਨੂੰ ਛੋਹਿਆ। ਅਰਦਾਸ ਦੇ ਇਸ ਬੰਦ ਵਿੱਚ ਅਸੀਂ ਉਹਨਾਂ ਹਜ਼ਾਰਾਂ ਸਿੰਘ ਸਿੰਘਣੀਆਂ ਨੂੰ ਨਮਸਕਾਰ ਕਰਦੇ ਹਾਂ ਜਿਨ੍ਹਾਂ ਧਰਮ ਦੀਆਂ ਕੀਮਤਾਂ ਦਾ ਝੰਡਾ ਬੁਲੰਦ ਕਰਨ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ, ਪਰ ਧਰਮ ਨਹੀਂ ਹਾਰਿਆ।